ਮਰਿਆ, ਮਾਰ ਦਿਓ ਤੁਸੀਂ, ਮਰ ਗਿਆ, ਡੈਥ ਹੋਈ ਹੈ ਨਾ, ਉਹ ਵੀ ਇਹਨਾਂ ਸਾਹਮਣੇ ਲਿਆਓ ਔਰ ਜਿੰਦਾ, ਜਿੰਦਾ
ਕਰ ਦਿੰਦੇ ਆ।
ਹਾਂ, ਕੀ।
ਰੇਲਵੇ ਦੀ ਨੌਕਰੀ ਛੱਡ ਭਗਤੀ ਕੀਤੀ, ਜੰਗਲਾਂ 'ਚ ਰਹੇ, ਮਾਂ-ਬਾਪ ਛੱਡੇ, ਭੈਣ ਭਰਾ ਛੱਡੇ, ਤਾਂ ਤਪੱਸਿਆ ਕੀਤੀ। ਤਪੱਸਿਆ ਕਰਨ ਤੋਂ ਬਾਅਦ, ਹਾਂਜੀ।
ਮਹਾਰਾਜ ਸਵੇਰੇ 4 ਵਜੇ ਆਪਣਾ ਧੂਣੇ ਪਾਣੀ ਪੂਜਨ ਕਰੀਏ ਔਰ ਉਸ ਤੋਂ ਬਾਅਦ ਦੁਨੀਆ ਦੀ ਸੇਵਾ ਕਰਨੀ ਹੈ।
ਅੱਛਾ ਜੀ।
ਲੱਖਾਂ ਕਰੋੜਾਂ ਬੰਦੇ ਨੇ ਜਿਹਦੇ ਨਾਲ ਨਹੀਂ, ਮਤਲਬ ਰਸਤਾ ਦੱਸਿਆ।
ਚਮਤਕਾਰ ਕੀਤੇ।
ਸਾਡੀ ਨੀਤ ਮਾੜੀ ਹੈ, ਸਾਡੀ ਨੀਤ ਖੋਟੀ ਹੈ। ਜਿਨ੍ਹਾਂ ਨੂੰ ਨਾ ਆਉਂਦੇ, ਉਹ ਸਾਹਮਣੇ ਆ ਜਾਂਦੇ ਨੇ।
ਪਛਤਾਵਾ ਤਾਂ ਨਹੀਂ ਇਸ ਚੀਜ਼ ਦਾ ਜੀ?
ਬਿਲਕੁਲ। ਕਿ ਇੰਨਾ ਬੜਾ ਹੁੰਦਾ ਹੋਇਆ ਤੂੰ ਗੱਲਬਾਤ ਕਿਉਂ ਨਹੀਂ ਕੀਤੀ?
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਇੱਕ ਨਵਾਂ ਵਲੌਗ। ਰੇਲਵੇ ਦੀ ਨੌਕਰੀ ਛੱਡ ਭਗਤੀ ਕੀਤੀ, ਜੰਗਲਾਂ 'ਚ ਰਹੇ, ਮਾਂ-ਬਾਪ ਛੱਡੇ, ਭੈਣ ਭਰਾ ਛੱਡੇ, ਤਾਂ ਤਪੱਸਿਆ ਕੀਤੀ। ਤਪੱਸਿਆ ਕਰਨ ਤੋਂ ਬਾਅਦ ਰੱਬ ਦੀ ਪ੍ਰਾਪਤੀ ਕਰ ਜੰਗਲ 'ਚ ਡੇਰੇ ਲਾਏ। ਅਸੀਂ ਅੱਜ ਤਲਵਾੜੇ ਦੇ ਵਿੱਚ ਖੜ੍ਹੇ ਹਾਂ, ਹੁਸ਼ਿਆਰਪੁਰ ਡਿਸਟ੍ਰਿਕਟ ਪੈਂਦਾ ਆ। ਬੇਸਿਕਲੀ ਜਿਸ ਸਥਾਨ ਤੇ ਆ, ਇਹ ਘਾਟੀ ਵਾਲੇ ਬਾਬਾ ਜੀ ਆ, ਜਿਹੜੇ ਕਿ ਹਿਮਾਚਲ ਦੀ ਧਰਤੀ ਤੇ ਆ। 1 ਕਿਲੋਮੀਟਰ ਦੂਰੀ ਤੇ ਸਿਰਫ ਇਹ ਪੰਜਾਬ ਹਿਮਾਚਲ ਦਾ ਬਾਰਡਰ ਵਾ। ਅੱਜ ਉਹਨਾਂ ਦੇ ਤਪ ਸਥਾਨ ਤੇ ਆਏ ਆ। ਪਹਿਲਾਂ ਲਾਹੌਰ ਦੇ ਵਿੱਚ ਰੇਲਵੇ ਦੀ ਨੌਕਰੀ ਕੀਤੀ, ਪਰਿਵਾਰ ਛੱਡਤਾ, ਉਸ ਤੋਂ ਬਾਅਦ ਰੱਬ ਦੀ ਭਗਤੀ 'ਚ ਲੀਨ ਹੋ ਗਏ। ਭਗਤੀ ਇੰਨੀ ਕੀਤੀ, ਅੰਨ ਜਲ ਸਭ ਛੱਡ, ਪੱਤਿਆਂ ਤੇ ਗੁਜ਼ਾਰਾ ਕਰ ਭਗਤੀ 'ਚ ਰੱਬ ਨੂੰ ਪਾਇਆ। ਉਹਨਾਂ ਦੇ ਦਰਬਾਰ ਦੇ ਵਿੱਚ ਆਏ ਆ, ਗੱਲਬਾਤ ਕਰਾਂਗੇ। ਬਹੁਤ ਮਾਨਤਾ ਆ। ਇਹ ਸ਼ਿਵਾਲਿਕ ਦੀਆਂ ਜਿਹੜੀਆਂ ਪਹਾੜੀਆਂ ਆ, ਜਿਹੜਾ ਜੰਗਲ ਵਾ, ਇਹਨਾਂ ਵਿੱਚ ਘਾਟੀ ਵਾਲੇ ਬਾਬਾ ਜੀ ਦੇ ਨਾਂ ਤੋਂ ਬਹੁਤ ਮਸ਼ਹੂਰ ਇਹ ਸਥਾਨ ਵਾ, ਜਿੱਥੇ ਅਸੀਂ ਅੱਜ ਖੜ੍ਹੇ ਹਾਂ। ਤੁਸੀਂ ਦੇਖ ਲਓ, ਇੰਨਾ ਸੋਹਣਾ ਲੱਗਦਾ ਪਿਆ, ਲੱਗਦਾ ਹੀ ਨਹੀਂ ਪਿਆ ਕਿ ਤੁਸੀਂ ਕਿਸੇ ਅਲੱਗ ਜਿਹੀ ਜਗ੍ਹਾ ਤੇ, ਇੱਕ ਜੰਨਤ ਦੇ ਵਿੱਚ ਖੜ੍ਹੇ ਲੱਗਦੇ ਆ। ਠੰਡੀਆਂ ਹਵਾਵਾਂ। ਮੇਨ ਗੱਲ ਆ ਕਿ ਸਾਡੇ ਪੰਜਾਬ ਦੇ ਵਿੱਚ ਇਸ ਟਾਈਮ ਟੈਂਪਰੇਚਰ 40 ਤੋਂ 42 ਆ, ਸਮਾਂ ਸਵੇਰ ਦੇ 11 ਵੱਜ ਚੁੱਕੇ ਆ, ਪਰ ਹਜੇ ਤੱਕ ਵੀ ਇੱਥੇ ਠੰਡਕ ਵਾ। ਇਹ ਵੀ ਕਹਿ ਸਕਦੇ ਕੱਲ੍ਹ ਸ਼ਾਇਦ ਮੀਂਹ ਵੀ ਪਿਆ ਹੋਵੇ, ਪਰ ਦਰਖਤਾਂ ਦੀ ਵਜ੍ਹਾ ਕਰ ਬਹੁਤ ਵਧੀਆ ਮੌਸਮ ਆ। ਬਾਕੀ ਚੱਲਦੇ ਆ, ਕੀ ਹੋਰ ਹਿਸਟਰੀ ਆ ਇਸ ਦਰਬਾਰ ਦੀ, ਗੱਲਬਾਤ ਜ਼ਰੂਰ ਕਰਾਂਗੇ। ਵੀਡੀਓ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਚਲੋ ਦੋਸਤੋ, ਚੱਲਦੇ ਹਾਂ।
ਜਦੋਂ ਤੁਸੀਂ ਇੱਥੇ ਬਾਬਾ ਜੀ ਦੇ ਦਰਬਾਰ 'ਚ ਆਉਂਦੇ ਆ, ਕੋਈ ਸੰਗਤ ਵੀ ਕਿਤਿਓਂ ਵੀ ਸੰਗਤ ਆ ਜਾਂਦੀ ਆ, ਇਸ ਦਰਬਾਰ 'ਚ ਆ ਕੇ ਤੁਸੀਂ ਆਪਣਾ ਰਹਿਣ ਸਹਿਣ ਕਰ ਸਕਦੇ ਹੋ। ਤੁਹਾਨੂੰ ਆਪਣੀ ਆਈਡੀ ਚਾਹੀਦੀ ਆ। ਇਹ ਸਰਾਵਾਂ ਧਰਮਸ਼ਾਲਾ ਟਾਈਪ ਕਹਿ ਸਕਦੇ ਬਣੇ ਹੋਏ ਆ। ਤੁਸੀਂ ਇੱਥੇ ਕਮਰਾ ਲਓ, ਰੋਟੀ ਪਾਣੀ ਦੁੱਧ ਸਭ ਕੁਝ ਮਿਲਦਾ। ਤੇ ਜੋ ਸਾਨੂੰ ਬਾਬਾ ਜੀ ਨੇ ਦੱਸਿਆ ਸੀ ਜਿਹੜੇ ਇੱਥੇ ਸੇਵਾ ਕਰਦੇ ਆ, ਤੇ ਮੇਨ ਆ ਕਿ ਇਸ ਗੱਦੀ ਦੇ ਉੱਪਰ ਉਹੀ ਬੰਦਾ ਬੈਠਦਾ ਜਿਨ੍ਹਾਂ ਨੇ ਮੈਰਿਜ ਨਹੀਂ ਕਰਵਾਈ, ਮਤਲਬ ਜਿਹੜੇ ਪੂਰਨ ਤੌਰ ਤੇ ਬ੍ਰਹਮਚਾਰੀ ਆ, ਕਿਉਂਕਿ ਜਿਹੜੇ ਬਾਬਾ ਜੀ ਦੀ ਘਾਟੀ ਵਾਲੇ ਬਾਬਾ ਜੀ ਆ, ਖੁਦ ਬ੍ਰਹਮਚਾਰੀ ਸੀ ਜਿਨ੍ਹਾਂ ਨੇ ਖੁਦ ਮੈਰਿਜ ਨਹੀਂ ਕਰਾਈ ਸੀ। ਤਾਂ ਕਰਕੇ ਜਿਹੜੀ ਗੱਦੀ ਵੀ ਇੱਥੇ ਮਹੰਤਾਂ ਦੀ ਗੱਦੀ ਕਹਿੰਦੇ ਆ, ਜਿਹੜੀ ਗੱਦੀ ਵੀ ਹੁੰਦੀ ਆ ਉਹ ਗੱਦੀ ਆ ਜਿਹੜੇ ਮੈਰਿਜ ਨਹੀਂ ਕਰਵਾਉਂਦੇ। ਤਾਂ ਸਾਹਮਣੇ ਤੁਸੀਂ ਦੇਖ ਲਓ, ਬਹੁਤ ਲੋਕ ਆ, ਬਹੁਤ ਸੰਗਤ ਆਉਂਦੀ ਆ। ਉਹ ਸੰਗਤ ਜਿਹੜੀ ਇੱਥੇ ਰਾਤ ਵੀ ਰਹਿ ਕੇ ਜਾਂਦੇ ਆ, ਆਪਣਾ ਸਤਸੰਗ ਵੀ ਕਰਦੇ ਆ। 21 ਜੂਨ ਨੂੰ ਇਹ ਝੰਡਾ ਚੜ੍ਹਾਉਣ ਦੀ ਜਿਹੜੀ ਰਸਮ ਆ, ਇੱਥੇ ਬਰਸੀ ਮਨਾਈ ਜਾਂਦੀ ਆ ਬਾਬਾ ਜੀ ਦੀ। 21 ਜੂਨ ਕੁਛ ਕੁ ਦਿਨਾਂ ਬਾਅਦ ਇੱਥੇ ਬਹੁਤ ਭਾਰੀ ਮੇਲਾ ਲੱਗਣ ਵਾਲਾ ਆ, ਤੇ ਜਦੋਂ ਇਹ ਝੰਡੇ ਦੀ ਰਸਮ ਕੀਤੀ ਜਾਂਦੀ ਆ। ਤੇ ਸਾਹਮਣੇ ਜਿਹੜੀਆਂ ਸਰਾਵਾਂ ਆ ਬਿਲਕੁਲ ਨੀਟ ਐਂਡ ਕਲੀਨ ਵਾ, ਤੁਸੀਂ ਰਹੋ, ਆਪਣਾ ਸਤਸੰਗ ਕਰ ਸਕਦੇ ਆ, ਆ ਕੇ ਇੱਥੇ ਦਰਸ਼ਨ ਦੀਦਾਰ ਕਰੋ ਤੇ ਬਹੁਤ ਸ਼ਾਂਤੀ ਵਾਲੀ ਏਰੀਆ ਆ। ਤੇ ਦੋਸਤੋ, ਅਸੀਂ ਚਲਾਂਗੇ ਤੇ ਬਾਬਾ ਜੀ ਦੇ ਤੁਹਾਨੂੰ ਦਰਸ਼ਨ ਦੀਦਾਰ ਵੀ ਕਰਾਵਾਂਗੇ ਤੇ ਜੋ ਇਤਿਹਾਸ ਆ ਇਸ ਮੰਦਿਰ ਦਾ ਉਹ ਨਾਲੋਂ ਨਾਲ ਜਾਣੂ ਕਰਾਈ ਜਾ ਰਹੇ, ਕਿਉਂਕਿ ਸੰਗਤ ਬਹੁਤ ਆਈ ਹੈ। ਸੰਗਤ ਆਪਣੇ ਅੱਖੀਂ ਦੱਸ ਰਹੀ ਹੈ ਜੋ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਸ਼੍ਰੀ ਰਾਮਚੰਦਰ ਜੀ ਦਾ ਮੰਦਿਰ ਵੀ ਹੈਗਾ, ਸ਼ੰਕਰ ਜੀ ਦਾ ਮੰਦਿਰ ਵੀ ਨਾਲ ਨਾਲ ਹੈਗਾ ਆ ਤੇ ਬਾਬਾ ਜੀ ਦਾ ਵੀ ਇੱਥੇ ਮੰਦਿਰ ਵਾ, ਕਿਉਂਕਿ ਜਿਨ੍ਹਾਂ ਨੇ ਉਪਾਸਨਾ ਕੀਤੀ ਆ, ਇੰਨਾ ਤਪ ਕੀਤਾ ਜੰਗਲ 'ਚ ਰਹਿ ਕੇ, ਤੇ ਉਹਨਾਂ ਦੇ ਭਗਤ ਤਾਂ ਹੋਣਗੇ।
ਇਹ ਹੁਣ ਤੁਸੀਂ ਸੁਣਦੇ ਰਹੋ।
ਹਾਂਜੀ।
ਮਹਾਰਾਜ ਸਵੇਰੇ 4 ਵਜੇ ਆਪਣਾ ਧੂਣੇ ਪਾਣੀ ਪੂਜਨ ਕਰੀਏ ਔਰ ਉਸ ਤੋਂ ਬਾਅਦ ਦੁਨੀਆ ਦੀ ਸੇਵਾ ਕਰਨੀ ਆ।
ਅੱਛਾ ਜੀ।
ਮਰਿਆ, ਮਰ ਜਿਓ ਤੁਸੀਂ, ਮਰ ਗਿਆ, ਡੈਥ ਹੋਈ ਹੈ ਨਾ, ਉਹ ਵੀ ਇਹਨਾਂ ਸਾਹਮਣੇ ਲਿਆਓ ਔਰ ਜਿੰਦਾ।
ਅੱਛਾ ਜੀ।
ਜਿੰਦਾ
ਕਰ ਦਿੰਦੇ ਆ।
ਹਾਂ, ਕੀਤਾ। ਤੇ ਉਸ ਤੋਂ ਬਾਅਦ ਫਿਰ ਉਹ ਦੁਨੀਆ ਦਾ ਕਿਹੜਾ ਕਿਹੜਾ ਬਿਮਾਰੀ ਹੈ, ਕਿਹੜੀ ਬਿਮਾਰੀ ਹੈ ਦੁਨੀਆ 'ਚ, ਸਭ ਓਕੇ। ਤੇ ਇਹ ਰਾਤ ਨੂੰ 9-10 ਵਜੇ ਤੱਕ ਦੁਨੀਆ ਦਾ
ਇਕੱਠ ਹੁੰਦਾ ਇੱਥੇ।
ਇਕੱਠ ਨਹੀਂ, ਇਕੱਠ ਤਾਂ ਹੋਣਾ ਹੀ ਹੋਣਾ।
ਹਾਂਜੀ।
ਪਰ ਦੁਨੀਆ ਆਪਣਾ ਦੁੱਖ ਨਿਵਾਰਨ ਵਾਸਤੇ ਆਉਂਦੀ ਹੈ।
ਆਉਂਦੀ ਆ।
ਉਹ ਫਿਰ ਰਾਤ ਦੇ 9-10 ਵਜੇ ਜਦੋਂ ਦੁਨੀਆ ਪਿੱਛੇ ਹਟ ਗਈ ਤੇ ਉਹਨੇ ਜੰਗਲ 'ਚ ਚੱਲ ਜਾਣਾ ਉਹਨਾਂ ਨੇ।
ਜਿਹੜੇ ਬਾਬਾ ਜੀ ਉੱਪਰ ਬੈਠੇ, ਜਿਹੜੇ ਮਹੰਤ ਜਿਹੜੇ ਜੀ?
ਅਰੇ ਵੱਡੇ ਮਹਾਰਾਜ ਦੀ ਬਾਤ ਕਰ ਰਿਹਾ ਮੈਂ।
ਅੱਛਾ, ਉਹ ਸਾਕਸ਼ਾਤ ਹੁਣ ਵੀ ਆਉਂਦੇ ਆ?
ਅਰੇ ਤੂੰ ਯਾਦ ਕਰੇਗਾ ਤਾਂ ਹੁਣ ਵੀ ਆ ਜਾਣਗੇ। ਸਾਡੀ ਨੀਤ ਮਾੜੀ ਹੈ, ਸਾਡੀ ਨੀਤ ਖੋਟੀ ਹੈ। ਜਿਨ੍ਹਾਂ ਨੂੰ ਨਹਾਉਂਦੇ ਉਹ ਸਾਹਮਣੇ ਆ ਜਾਂਦੇ ਨੇ।
ਅੱਛਾ ਜੀ।
ਹਾਂ, ਸੁਪਨੇ 'ਚ ਆ ਜਾਣਾ, ਬੱਚਾ ਇੱਦਾਂ ਨਹੀਂ, ਇੱਦਾਂ, ਐਸੇ ਕਰੋ।
ਫਿਰ ਤਪ ਕਰਦੇ ਜਾ ਕੇ।
ਤੇ ਇਹ ਉੱਪਰ ਜਾ ਕੇ ਤਪ ਕਰਦਾ ਹੈ ਨਾ ਸਵੇਰੇ ਤੱਕ। ਤੋ ਇਹਨਾਂ ਯਾਰ ਅਸੀਂ ਕੁਛ ਵੀ ਨਹੀਂ ਕਹਿ ਸਕਦੇ। ਬਸ ਇਤਨਾ ਤਪ ਹੈ, ਬੇਹੱਦ, ਬੇਹੱਦ, ਬੇਹੱਦ।
ਬਾਬਾ ਜੀ ਨੂੰ ਕਦੀ ਤੁਸੀਂ ਦੇਖਿਆ ਜੀ ਆਪਣੇ?
ਮੈਂ ਖੁਦ ਦੇਖਿਆ ਦੋ ਵਾਰ।
ਕਦੀ ਉਹਨਾਂ ਨਾਲ ਵਾਰਤਾਲਾਪ ਹੋਈ ਜੀ?
ਵਾਰਤਾਲਾਪ ਨਹੀਂ, ਮੇਰੀ ਨਹੀਂ ਹੋਈ। ਮੇਰੇ ਇੰਨਾ ਗਿਆਨ ਹੀ ਹੈ ਨਹੀਂ ਮੈਨੂੰ, ਮਤਲਬ ਵੀ ਸਮਝ ਲਓ ਮੈਂ ਮੂਰਖ ਥਾ, ਵੱਡਾ ਵੀ ਥਾ, ਫੌਜ ਭਰਤੀ ਵੀ ਹੋਣ ਲੱਗਾ, ਪਰ ਲੇਕਿਨ ਮਤਲਬ ਇਤਨੀ ਕਿੰਨੀ ਏਜ ਹੁੰਦੀ ਹੈ, 20-25, 20-30 ਦੀ, 20 ਕੁ ਸਾਲ ਦੀ ਉਮਰ ਹੁੰਦੀ ਹੈ, ਤੇ ਲੇਕਿਨ ਇੰਨਾ ਗਿਆਨ ਨਹੀਂ ਥਾ ਕਿ ਖੈਰ ਉਹਨਾਂ ਦੀ ਲੀਲਾ ਵੀ ਇਹ ਅਗਿਆਨੀ ਹੈ ਜਾਂ ਕਿ ਉਹ ਜਿਸ ਆਪਣੇ ਆਪ ਹੀ ਕਰ ਲੈਂਦੇ ਨੇ, ਸਮੇਂ ਆ ਜਾਂਦਾ ਤੇ ਆਪਣੇ ਆਪ ਹੀ ਸਾਡੇ ਅੰਦਰ ਗਿਆਨ ਕਰੀਏ ਆਪਸ ਵਿੱਚ ਗੱਲ ਕਰ ਲੈਂਦੇ ਨੇ।
ਕਰ ਲੈਂਦੇ ਆ।
ਹਾਂ, ਤੇ ਇਹ ਹੈ ਨਾ ਗੱਲ, ਮੇਰੇ ਕੋਈ ਭਾਗ ਨਹੀਂ ਠੀਕ ਸੀ ਜਾਂ ਮੈਂ ਤਾਂ ਅਗਿਆਨੀ, ਅਗਿਆਨ ਬਿਲਕੁਲ।
ਪਛਤਾਵਾ ਤਾਂ ਨਹੀਂ ਇਸ ਚੀਜ਼ ਦਾ ਜੀ?
ਕਿ ਇੰਨਾ ਬੜਾ ਹੁੰਦਾ ਹੋਇਆ ਤੂੰ ਗੱਲਬਾਤ ਕਿਉਂ ਨਹੀਂ ਕੀਤੀ?
ਸਹੀ ਗੱਲ।
ਸਰਾਂ ਬਣੀਆਂ ਨਾ, ਇਹ ਸਭ ਸੰਗਤਾਂ ਵਾਸਤੇ ਨੇ।
ਹਾਂਜੀ। ਠੀਕ ਆ।
ਬਿਲਕੁਲ।
ਠੀਕ ਆ।
ਇਹ ਕਿਉਂਕਿ ਉਹਨਾਂ ਨੂੰ ਵੱਡੇ ਮਹਾਰਾਜ ਨੇ, ਉਹ ਭਗਵਾਨ ਨੇ, ਉਹਨਾਂ ਨੂੰ ਪਤਾ ਮੇਰੀਆਂ ਸੰਗਤਾਂ ਕਿੱਥੇ ਰਹਿਣਗੀਆਂ।
ਠੀਕ ਆ।
ਤੇ ਉਹਨਾਂ ਇਹਨਾਂ ਵਾਸਤੇ ਬਣਾਈਆਂ ਗਈਆਂ ਪੂਰੀਆਂ ਸੰਗਤਾਂ।
ਇਹ ਬਾਬਾ ਜੀ ਦਾ ਦਰਬਾਰ ਤੇ ਸਾਹਮਣੇ ਦਰਬਾਰ।
ਇਹ ਦੇਖ, ਇਹ ਸਮਾਧੀ ਹੈ ਵੱਡੇ ਮਹਾਰਾਜ ਦੀ, ਬਾਬਾ ਘਾਟੀ ਵਾਲਿਆਂ ਦੀ।
ਅੱਛਾ ਜੀ।
ਇਹ ਇਹਨਾਂ ਦੀ ਸਮਾਧੀ ਹੈ, ਇਹਨਾਂ ਦਾ ਧੂਣਾ ਉੱਪਰ ਹੈ।
ਵਹਾਂ ਉੱਪਰ ਜਾਏ, ਠੀਕ ਹੈ ਜੀ।
ਹਾਂ।
ਧੂਣਾ ਉੱਪਰ ਆ ਜੀ।
ਅਤੇ ਇਹ ਇਹਨਾਂ ਦੇ ਸ਼ਿਸ਼ਿਆ ਨੇ।
ਅੱਛਾ, ਸ਼ਿਸ਼ੋ ਆ ਜੀ।
ਪਹਿਲੇ।
ਠੀਕ ਹੈ ਜੀ।
ਹਾਂ।
ਠੀਕ ਹੈ ਬਾਬਾ ਜੀ, ਧੰਨਵਾਦ ਜੀ।
ਨਹੀਂ, ਇਹ ਤਾਂ ਹੋਰ ਵੀ ਤੁਸੀਂ ਪੁੱਛਦੇ ਰਿਹਾ ਕਰੋ, ਇਹਨਾਂ ਦੇ ਜਿਹੜੇ ਆਉਂਦੇ ਨਾ ਸੰਗਤਾਂ।
ਹਾਂਜੀ।
ਇਹਨਾਂ ਕੋਲੋਂ ਵੀ ਪੁੱਛੋ।
ਤੇ ਪੁੱਛਿਆ ਇੱਕ ਸੰਗਤ ਕੋਲ ਪੁੱਛਿਆ, ਦੱਸ ਰਹੇ ਜਿਨ੍ਹਾਂ ਨੇ ਚਮਤਕਾਰ ਕੀਤੇ ਆ ਨਾ ਜਿਨ੍ਹਾਂ ਨੇ।
ਚਮਤਕਾਰ ਕੀ ਤਾਂ ਤੁਸੀਂ ਆਪੇ ਦੱਸ ਸਕਦੇ ਆ, ਕਿਤਾਬਾਂ 'ਚ ਸਭ ਕੁਝ ਲਿਖਿਆ।
ਠੀਕ ਆ।
ਹਾਂ, ਚਮਤਕਾਰ ਤਾਂ ਇਹੋ ਹੀ ਆ ਵੀ ਮੇਰੇ ਦਰਦ ਨਹੀਂ ਜਾਂਦੀ। ਇੱਕ ਬੰਦੇ ਕਿਤਾਬ 'ਚ ਲਿਖਿਆ ਆ ਕਿ ਨਾ ਆਪਣੇ ਇਹ ਇੱਧਰ ਦੌਲਤਪੁਰ ਸਾਈਡ ਦਾ ਬੰਦਾ ਮਾਸਟਰ ਹੈ, ਪ੍ਰਿੰਸੀਪਲ ਹੈ ਉਹ, ਅਭੀ ਵੀ ਹੈ।
ਅੱਛਾ।
ਅਭੀ ਵੀ ਹੈ।
ਹਾਂ।
ਤੇ ਉਹ ਆਪਣੇ ਉਹਦੇ ਪਤਾ ਨਹੀਂ ਲੱਖਾਂ ਰੁਪਈਆ ਡਾਕਟਰ ਲਾ ਦਿੱਤਾ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਕਿਸੇ ਨੇ ਬਾਬੇ ਘਾਟੀਏ ਦੱਸਿਆ ਹੋਣਾ ਵੀ ਉੱਥੇ ਜਾਓ, ਤੇ ਉੱਥੇ ਫਿਰ ਇੱਥੇ ਆਏ ਤੇ ਮਹਾਰਾਜ ਨੇ ਬੋਲਿਆ ਵੀ ਭਗਵਾਨ ਨੂੰ ਸਭ ਕੁਝ ਮਾਲੂਮ ਹੈ ਵੀ ਇਹ ਕਿਹਦੇ ਵਾਸਤੇ ਆਏ ਨੇ। ਉਹ ਤਾਂ ਆਪੇ ਹੀ ਸਭ ਕੁਝ ਕਰਦੇ ਨੇ, ਉਹ ਭਗਵਾਨ ਤਾਂ ਆਪੇ ਲੀਲਾ ਰਚਾਉਂਦੇ ਨੇ। ਉਹ ਫਿਰ ਆਏ ਇੱਥੇ, ਨਾਰਾਇਣ ਜੀ, ਕੀ ਗੱਲ ਹੋਈ? ਅਹੇ ਜੀ, ਮੇਰੇ ਪੇਟ 'ਚ ਇਹ ਸਾਰਾ ਹੀ ਬੁਰਾ ਹਾਲ ਹੈ ਮੇਰਾ, ਲੱਖਾਂ ਰੁਪਏ ਲਾਈ ਤੇ ਮੈਂ। ਅਹੇ ਕੱਪੜੇ ਚੁੱਕੋ ਉੱਪਰ ਨੂੰ। ਬਸ ਉਹਨਾਂ ਦ੍ਰਿਸ਼ਟੀ ਮਾਰੀ ਹੈ ਕਿ ਕੱਪੜੇ ਥੱਲੇ ਕਰ ਦੇ ਬਸ।
ਠੀਕ ਹੋ।
ਓਕੇ, ਉਸੀ ਵੇਲਾ। ਤੇ ਭਗਵਾਨ ਦੀ ਲੀਲਾ ਨਿਆਰੀ।
ਕਿਰਪਾ ਜੀ ਉਹਨਾਂ ਦੀ।
ਇੰਨੀ ਹੈ।
ਠੀਕ ਹੈ ਜੀ।
ਲੱਖਾਂ ਕਰੋੜਾਂ ਬੰਦੇ ਨੇ ਜਿਹਦੇ ਨਾਲ ਨਹੀਂ, ਮਤਲਬ ਇਹਨਾਂ ਆਪਣਾ
ਚਮਤਕਾਰ ਕੀਤੇ ਆ।
ਰਸਤਾ ਦੱਸਿਆ।
ਰਸਤਾ
ਤੇ ਰਸਤਾ ਚਮਤਕਾਰ, ਚਮਤਕਾਰ ਤੇ ਵੱਖਰੀ ਗੱਲ ਹੈ।
ਅੱਛਾ ਜੀ।
ਚਮਤਕਾਰ ਹੋਰ ਗੱਲ ਹੁੰਦੀ ਹੈ।
ਠੀਕ
ਪਰ ਲੇਕਿਨ ਰਸਤਾ ਦੱਸਣਾ।
ਠੀਕ ਹੈ।
ਉਸ ਭਗਵਾਨ ਨੇ ਆਪਣੇ ਨਾ ਰਸਤਾ ਦੱਸਣਾ ਹਰੇਕ ਨੂੰ।
ਤੇ ਬਾਬਾ ਜੀ, ਉੱਪਰ ਸਾਹਮਣੇ ਜਿੱਥੇ ਆਪਾਂ ਦੇਖ ਰਹੇ ਹਾਂ, ਜਿੱਦਾਂ ਝੰਡਾ ਲੱਗਾ, ਉਹਦੇ ਉੱਪਰ ਕੀ ਆ ਜੀ? ਭਾਜੀ, ਤੁਸੀਂ ਕਦੋਂ ਦੇ ਦਰਬਾਰ ਆਉਂਦੇ ਇੱਥੇ ਜੀ?
ਬਸ ਸਾਨੂੰ ਤਾਂ 30-35 ਸਾਲ ਹੋ ਗਏ।
ਅੱਛਾ ਜੀ। ਤੇ ਬਾਬਾ ਜੀ ਦੀ ਕੀ ਹਿਸਟਰੀ ਹੈ ਬੇਸਿਕਲੀ ਇੱਥੇ?
ਜਿਹੜੇ ਵੱਡੇ ਮਹਾਰਾਜ ਸੀਗੇ ਨਾ ਜੀ, ਹੰਸਦਾਸ ਜੀ।
ਜੀ।
ਉਹ ਇੱਥੇ ਆਏ ਸੀਗੇ ਜੀ।
ਠੀਕ ਆ।
ਤੇ ਉਹ ਤਾਂ ਪਹੁੰਚੇ ਹੋਏ ਸੀ, ਰੱਬੀ ਰੂਹ ਸੀ।
ਰੱਬੀ ਰੂਹ ਸੀ।
ਕੋਈ ਸ਼ੱਕ ਨਹੀਂ ਜੀ। ਮਤਲਬ ਉਹਨਾਂ ਨੇ ਮਰੇ ਹੋਏ ਬੰਦਿਆਂ 'ਚ ਵੀ ਜਾਨਾਂ ਪਾਤੀਆਂ।
ਇਹ ਗੱਲ ਦੱਸ।
ਸਾਡੇ ਘਰ ਦੀ ਹਿਸਟਰੀ ਹੈਗੀ। ਸਾਡੇ ਡੈਡੀ ਸੀਗੇ।
ਹਾਂ।
ਦਾਦੀ ਸਾਡੇ ਸੁਣਾਉਂਦੇ ਸੀਗੇ।
ਠੀਕ ਆ।
ਕੁਲਦੀਪ ਸਿੰਘ ਉਹਨਾਂ ਦਾ ਨਾਂ ਸੀਗਾ। ਕਰਮ ਸਿੰਘ ਦੇ ਬੇਟੇ ਸੀਗੇ। ਪੜਬਾਬੇ ਸਾਡੇ ਰਾਮਦਾਸ ਸੀਗੇ। ਰਾਮਦਾਸ ਦੇ ਹੱਥੀਂ ਮਹਾਰਾਜ ਨੇ ਲਿਖਿਆ ਹੋਇਆ, ਪਤਾ ਲਿਖੇ।
ਅੱਛਾ ਜੀ।
ਤੇ ਉਹਨਾਂ ਨੇ ਫਿਰ ਯਾਨੀ ਕਿ ਜਦੋਂ ਦਾਦੀ ਸਾਡੇ ਆਏ ਲੈ ਕੇ, ਡੈਡੀ ਸਾਡੇ ਬੱਚੇ ਛੋਟੇ ਸੀ ਨਾ ਜੀ, ਤਾਂ ਉਹਨਾਂ ਨੂੰ ਲੈ ਕੇ ਆਏ ਸੀਗੇ ਤੇ ਬਿਮਾਰ ਸੀਗੇ ਵੀ, ਜਾਣੀ ਕਿ ਪਹਿਲਾਂ ਲੰਘਾਣਾ ਹੁੰਦਾ।
ਇਹ ਤੁਹਾਡੇ ਫਾਦਰ ਸਾਹਿਬ ਦੀ ਗੱਲ ਆ?
Yes, yes, yes.
ਅੱਛਾ ਜੀ।
ਤੇ ਲੰਘਾਣੇ ਹੁੰਦੇ ਪਹਿਲਾਂ, ਸੜਕਾਂ ਤਾਂ ਹੁੰਦੀ ਨਹੀਂ ਸੀਗੀਆਂ, ਜੋ ਸਾਨੂੰ ਦਾਦੀ ਨੇ ਦੱਸਿਆ ਅੱਗੇ।
ਬਿਲਕੁਲ। ਠੀਕ ਹੈ ਜੀ।
ਤੇ ਫਿਰ ਜਦੋਂ ਇੱਥੇ ਲੰਘਾਣੇ ਕਹਿੰਦੇ ਇੱਕ ਲੱਤ ਅੰਦਰ ਤਾਂ ਇੱਕ ਬਾਹਰ, ਤੇ ਡੈਡੀ ਨੇ ਸਵਾਸ ਛੱਡਤੇ।
ਅੱਛਾ ਜੀ।
ਫਿਰ ਪੜਬਾਬਾ ਜੀ, ਬਾਬੇ ਸਾਡੇ ਨੌਕਰੀ ਵਾਲੇ ਪੜਬਾਬੇ ਕਹਿੰਦੇ ਵੀ ਤੇ ਹੁਣ ਕੀ ਕਰਨਾ? ਦਾਦੀ ਸਾਡੇ ਹਟੀ ਸੀ, ਕਹਿੰਦੇ ਨਹੀਂ, ਮਹਾਰਾਜ ਦਰਬਾਰ ਤੇ ਹੀ ਜਾਣਾ ਹੁਣ, ਜਿੱਥੇ ਮਰਜ਼ੀ ਮਿੱਟੀ ਜੋ ਵੀ ਹੈ।
ਅੱਛਾ ਜੀ।
ਲੈ ਕੇ ਆਏ ਤਾਂ ਮਹਾਰਾਜ, ਵੱਡੇ ਮਹਾਰਾਜ ਕਹਿੰਦੇ ਇਹ ਤਾਂ ਦੇਵੀ ਕਹਿੰਦੇ ਤੇ ਔਰਤਾਂ ਨੂੰ ਦੇਵੀ ਕਹਿੰਦੇ ਤੇ ਬੰਦਿਆਂ ਨੂੰ ਕਹਿੰਦੇ ਨਾਰਾਇਣ।
ਨਾਰਾਇਣ, ਠੀਕ ਹੈ।
ਕਹਿੰਦੇ ਦੇਵੀ ਇਹ ਤਾਂ ਮਿੱਟੀ ਹੈਗੀ ਹੈ। ਤੇ ਦਾਦੀ ਸਾਡੀ ਕਹਿੰਦੇ ਵੀ ਕੋਈ ਨਹੀਂ, ਜੋ ਮਿੱਟੀ ਹੈ ਤੁਹਾਡੇ ਉੱਪਰ ਅਰਪਣ ਹੈ।
ਫਿਰ ਅੱਧੇ ਘੰਟੇ ਬਾਅਦ ਜਾਣੀ ਕਿ ਸਾਰੇ ਥੱਲੇ ਉਤਾਰਤੇ ਉੱਪਰੋਂ। ਅੱਧੇ ਘੰਟੇ ਬਾਅਦ ਫਿਰ ਉਹਨਾਂ ਨੂੰ ਆਵਾਜ਼ ਮਾਰੀ ਵੀ ਦੇਵੀ ਨੂੰ ਕਹੋ ਵੀ ਬੱਚੇ ਨੂੰ ਦੁੱਧ ਪਿਆਓ। ਉਹ ਤੇ ਬੜੇ ਰੱਬੀ ਰੂਪ ਸੀ ਜੀ ਉਹ ਤਾਂ।
ਠੀਕ ਹੈ।
ਬੜੀ ਹਿਸਟਰੀ।
ਇਹ ਚਮਤਕਾਰ ਤੁਹਾਡੀ ਫੈਮਿਲੀ 'ਚ ਹੋਇਆ?
ਜਸ ਜਸ ਜਸ।
ਪਹਿਲਾ ਚਮਤਕਾਰ ਸਾਡੀ ਫੈਮਿਲੀ 'ਚ।
ਫਿਰ ਪੜਬਾਬਾ ਜੀ ਸਾਡੇ ਜਿਹੜੇ ਰਾਮਦਾਸ ਸੀਗੇ ਨਾ ਜੀ, ਪੜਬਾਬਾ ਜੀ, ਉਹ ਫਿਰ ਮੁੜ ਕੇ ਘਰ ਨਹੀਂ ਗਏ।
ਹਾਂਜੀ। ਅੱਛਾ ਜੀ।
ਉਹ ਉੱਥੇ ਰਹੇ ਇਹਨਾਂ ਦੀ ਸੇਵਾ 'ਚ ਹੀ ਫਿਰ। ਤੇ ਜੀ ਇੱਕ ਐਸਾ ਮਹਾਤਮਾ ਜਿਹੜਾ ਵੀ ਮਰਿਆਂ ਨੂੰ ਵੀ ਜਾਨ ਪਾਉਂਦਾ ਤੇ ਪਹੁੰਚੇ। ਤੇ ਫਿਰ ਉਦੋਂ ਸਾਡੇ ਬਾਬਾ ਜੀ ਆਏ।
ਪਹੁੰਚੇ ਹੋਏ। ਜਿਹੜੇ ਹੰਸਰਾਜ ਜੀ, ਉਹਨਾਂ ਨੇ ਪਹਿਲਾਂ ਰੇਲਵੇ 'ਚ ਨੌਕਰੀ ਛੱਡੀ ਸੀ, ਉਹੀ ਉਹਨਾਂ ਦੀ ਗੱਲ ਕਰਦੇ ਹੋ?
ਇਹਨਾਂ ਨੌਕਰੀ ਨਹੀਂ ਛੱਡੀ, ਬਾਹਰ 'ਚ ਹੀ ਗਏ ਸੀਗੇ।
ਰੇਲਵੇ ਦੀ ਇਹ ਇਹ ਤਾਂ ਸਿਧਾਣੀ ਦੀ ਸੀ, ਇਹਦੇ ਬਾਰੇ ਮੈਨੂੰ ਨੌਲੇਜ ਨਹੀਂ ਹੈ ਇਹਦੇ ਬਾਰੇ।
ਅੱਛਾ। ਤੇ ਜਿੱਦਾਂ ਅੰਦਰ ਉਹ ਬਾਬਾ ਜੀ ਦੀ ਗੁਫਾ ਆ ਜਿੱਥੇ ਬਾਬਾ
ਹਾਂਜੀ ਹਾਂਜੀ।
ਜਾਂ ਤਪੱਸਿਆ ਕਰਦੇ ਸੀ ਜੀ।
ਜੀ ਦਾ ਜਿਹਦੀ ਤਪੱਸਿਆ ਕਰ ਗੁਫਾ 'ਚ ਰਹਿ ਕੇ ਤਪੱਸਿਆ ਕੀਤੀ ਹੈ ਨਾ ਜੀ।
ਹੱਥੀਂ ਹੱਥੀਂ ਜਾਣੀ ਕਿ ਉਹ ਕੀਤਾ ਹੋਇਆ ਉਹਨਾਂ ਨੇ, ਪਹਾੜ ਨੂੰ ਖੋਦ ਖੋਦ ਕੇ ਜਾਣੀ ਕਿ
ਅੱਛਾ, ਹੱਥੀਂ।
ਇਹ ਡੈਮ ਬਣਿਆ ਹੋਇਆ, ਇਹਦੇ ਵਿੱਚ ਕਹਿੰਦੇ ਜਾਲੇ ਪਾਉਂਦੇ ਸੀਗੇ, ਸਮਾਧੀ ਲੈਂਦੇ ਸੀਗੇ ਨਾ।
ਬਣਾਇਆ।
ਹਾਂਜੀ।
ਇਹਦਾ ਸਮਾਧੀ 6 ਮਹੀਨੇ ਨਾ ਤਾਂ ਪਾਣੀ ਵਿੱਚ ਰਹਿਣਾ, ਫਿਰ ਇਹ ਜਾਲੇ ਪਾਉਂਦੇ ਸੀਗੇ ਤੇ ਵਿੱਚ ਜਾਲੇ ਵਿੱਚੋਂ ਨਿਕਲ ਕੇ ਆਉਂਦੇ ਸੀਗੇ ਮਹਾਰਾਜ।
ਕਈ 6 ਮਹੀਨੇ ਫਿਰ ਤਪੱਸਿਆ ਕਰਨੀ ਪਾਣੀ।
ਅੱਛਾ, ਜਲ ਸਮਾਧੀ ਲੈਂਦੇ ਰਹੇ ਆ
ਜਲ ਸਮਾਧੀ ਲੈਂਦੇ ਸੀਗੇ।
ਕਈ ਕਈ ਕਈ
6-6 ਮਹੀਨੇ।
ਹਾਂ, 6 6।
ਵਾਰੀ ਜਿਹੜੇ ਮੱਛੀਆਂ ਫੜ ਕੇ ਜਾਲੇ ਲੈਂਦੇ,
ਮੱਛੀ ਫੜਨ ਵਾਲੇ।
ਹਾਂ,
ਉਹਨਾਂ ਵਿੱਚ ਆ ਜਾਣਾ, ਫਿਰ ਉਹਨਾਂ ਕੋਲ ਵਿੱਚੋਂ ਕੱਢਣੇ।
ਫਿਰ ਵਿੱਚ ਰੱਖਣਾ।
ਬੜੀ ਹਸਤੀ
ਬੜੀ ਇਹਨਾਂ ਦੀ ਪਹੁੰਚ ਬੜੀ।
ਠੀਕ ਹੈ ਜੀ।
ਸਾਡੇ ਵਾਸਤੇ ਤਾਂ ਸਭ ਕੁਝ ਹੀ ਹੋਈ
ਠੀਕ ਹੈ ਜੀ। ਠੀਕ ਹੈ ਜੀ।
ਸਾਡੀ ਫੈਮਿਲੀ ਪੂਰੀ ਇੱਥੇ।
ਠੀਕ ਹੈ ਭਾਜੀ। ਇਹ ਤੇ ਭਾਜੀ ਖੂਹ ਦਾ ਕਿਆ ਇਤਿਹਾਸ ਹੈ ਜੀ ਇਹ?
ਸਾਡੇ ਗੁਰੂ ਮਹਾਰਾਜ।
ਖੂਹ ਦਾ ਇਤਿਹਾਸ ਇਹਨਾਂ ਦਾ ਜੀ, ਖੂਹ ਦਾ ਆਪੇ ਆਪੇ ਬਣਾਇਆ ਇਹਨਾਂ ਹੱਥੀਂ ਤੇ ਹਾਂ, ਆਪੇ ਬਣਾਇਆ ਹੋਇਆ ਜੀ।
ਅੱਛਾ, ਆਪਣੇ ਹੱਥੀਂ ਪੱਟਿਆ ਹੋਇਆ। ਸੰਗਤ ਆਉਂਦੀ ਆ ਹੁਣ ਪਹਿਲਾਂ ਇੱਥੇ ਹਨਾ ਜਲ ਛਕਦੇ ਆ ਕੇ।
ਸੰਗਤ ਆਉਂਦੀ ਹੈ। ਚੱਲ ਚੱਲ, ਇਹ ਮਤਲਬ ਮਿੱਠਾ ਪਾਣੀ ਦਾ ਸਾਫ ਪੀ ਕੇ।
ਅਮਰ ਤੇ ਭਾਜੀ ਮੌਸਮ ਦਾ ਬਹੁਤ ਫਰਕ ਆ ਇੱਥੇ, ਤੁਸੀਂ ਦੇਖ ਲਓ 3 ਕਿਲੋਮੀਟਰ ਪਿੱਛੇ ਕਿੰਨੀ ਗਰਮੀ ਆ।
ਹਾਂਜੀ, ਯੈਸ ਹਾਂ, ਤੇ ਇਹ ਪਹਾੜ ਕਦੇ।
ਇੱਥੇ ਪਹਾੜ ਦੇ ਵਿੱਚ ਮਤਲਬ ਮੌਸਮ ਠੀਕ ਆ ਅਸੀਂ ਕਹਿ ਸਕਦੇ ਹਾਂ ਜੀ।
ਹਾਂਜੀ ਹਾਂਜੀ।
ਤੇ ਸ਼ੁਕਰੀਆ ਭਾਜੀ, ਧੰਨਵਾਦ ਜੀ। ਤੇ ਦੋਸਤੋ ਇਹ ਪਰਿਵਾਰ ਉਹ ਪਰਿਵਾਰ ਆ ਜਿਨ੍ਹਾਂ ਦੇ ਨਾਲ ਬਾਬਾ ਜੀ ਨੇ ਚਮਤਕਾਰ ਕੀਤੇ ਹੋਏ ਆ।
ਜੈ ਗੁਰੂ ਮਹਾਰਾਜ।
ਇੱਕ ਸ਼ਾਇਦ ਤੁਹਾਨੂੰ ਦਿਖਾਤਾ ਲਾਈਵ ਐਗਜ਼ਾਮਪਲ ਆ ਜਿਨ੍ਹਾਂ ਦੇ ਫਾਦਰ ਸਾਹਿਬ ਨੂੰ ਬਾਬਾ ਜੀ ਨੇ ਜੀਂਦਾ ਕੀਤਾ ਸੀ। ਬਾਕੀ ਚੱਲਦੇ ਹਾਂ, ਬਾਕੀ ਗੱਲਬਾਤ ਕਰਦੇ ਹਾਂ ਜੀ ਅੱਗੇ ਜਾ ਕੇ।